Punjab Raj Yojna ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਪੰਜਾਬ ਵਿੱਚ ਬੁਢਾਪਾ ਪੈਨਸ਼ਨ ਸਕੀਮ ਨੂੰ ਲੈ ਕੇ ਚੱਲ ਰਹੇ ਵਿਵਾਦਾਂ ਅਤੇ ਪੈਨਸ਼ਨਾਂ ਸਮੇਂ ਸਿਰ ਨਾ ਮਿਲਣ ਦੀਆਂ ਸ਼ਿਕਾਇਤਾਂ ਦੇ ਵਿਚਕਾਰ ਸੂਬਾ ਸਰਕਾਰ ਵੱਲੋਂ ਨਵੇਂ ਸਾਲ ਤੋਂ ਵੱਡੇ ਬਦਲਾਅ ਕਰਨ ਦੀ ਤਿਆਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਵਾਸੀਆਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਦੇ ਹੋਏ ਪੈਨਸ਼ਨ ਦੀ ਰਾਸ਼ੀ ਵਧਾਉਣ ਅਤੇ ਉਮਰ ਹੱਦ ਵਿੱਚ ਕਟੌਤੀ ਕਰਨ ਦਾ ਐਲਾਨ ਕੀਤਾ ਹੈ, ਜਿਸ ਨਾਲ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਲਾਭ ਮਿਲੇਗਾ। ਪੰਜਾਬ ਸਰਕਾਰ ਬਹੁਤ ਜਲਦ ਪੈਨਸ਼ਨ ਦੀ ਮਹੀਨਾਵਾਰ ਰਾਸ਼ੀ ਵਿੱਚ ਵਾਧਾ ਕਰਕੇ ਇਸ ਨੂੰ 2500 ਕਰਨ ਜਾ ਰਹੀ ਹੈ, ਜਿਸ ਦੇ ਨਾਲ ਹੀ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ ਜਿਨ੍ਹਾਂ ਨੂੰ ਲਾਭ ਲੈਣ ਲਈ 65 ਸਾਲ ਦੀ ਉਮਰ ਹੋਣ ਦੀ ਉਡੀਕ ਕਰਨੀ ਪੈਂਦੀ ਸੀ। ਉਮਰ ਹੱਦ ਵਿੱਚ ਸੰਭਾਵੀ ਕਟੌਤੀ। ਪੰਜਾਬ ਵਿੱਚ ਬਿਮਾਰੀਆਂ ਅਤੇ ਮੌਜੂਦਾ ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਜਿੱਥੇ ਜ਼ਿਆਦਾਤਰ ਲੋਕਾਂ ਦੀ ਉਮਰ 65 ਸਾਲ ਤੱਕ ਨਹੀਂ ਪਹੁੰਚ ਪਾਉਂਦੀ, ਸਰਕਾਰ ਉਮਰ ਹੱਦ ਵਿੱਚ ਕਟੌਤੀ ਕਰ ਸਕਦੀ ਹੈ। ਔਰਤਾਂ 58 ਸਾਲ ਤੋਂ ਘੱਟ ਕੇ 55 ਸਾਲ ਤੱਕ ਕੀਤੀ ਜਾ ਸਕਦੀ ਹੈ। ਉੱਥੇ ਹੀ ਪੁਰਸ਼ਾਂ ਦੀ ਉਮਰ 65 ਸਾਲ ਤੋਂ ਘਟਾ ਕੇ 60 ਸਾਲ ਤੱਕ ਕੀਤੀ ਜਾ ਸਕਦੀ ਹੈ। ਇਸ ਨਾਲ 55 ਤੋਂ 60 ਸਾਲ ਦੀ ਉਮਰ ਵਰਗ ਵਾਲੀ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਪੈਨਸ਼ਨ ਦਾ ਲਾਭ ਲਈ ਯੋਗ ਹੋ ਜਾਣਗੇ। ਪੈਨਸ਼ਨ ਸਕੀਮਾਂ ਵਿੱਚ ਹੋ ਰਹੇ ਬੁਢਾਪਾ, ਵਿਧਵਾ ਅਤੇ ਬੇਸਹਾਰਾ ਪੈਨਸ਼ਨ ਲਈ ਸਾਲਾਨਾ ਆਮਦਨ ਹੱਦ ਜੋ ਪਹਿਲਾਂ 60,000 ਸੀ, ਹੁਣ ਇਸ ਨੂੰ ਵਧਾ ਕੇ 1 ਲੱਖ ਤੱਕ ਕਰ ਦਿੱਤਾ ਜਾ ਸਕਦਾ ਹੈ, ਕਿਉਂਕਿ ਸਕੂਲਾਂ ਵਿੱਚ ਵੀ ਬੱਚਿਆਂ ਦੇ ਦਾਖਲੇ ਲਈ 1 ਲੱਖ ਤੱਕ ਦੀ ਆਮਦਨ ਵਾਲੇ ਸਰਟੀਫਿਕੇਟ ਸਵੀਕਾਰ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਨੇ ਪੈਨਸ਼ਨ ਲਾਗੂ ਹੋਣ ਵਿੱਚ ਆ ਰਹੀ ਦਸਤਾਵੇਜ਼ੀ ਸਮੱਸਿਆਵਾਂ ਨੂੰ ਹੱਲ ਕਰਨ ਲਈ ਵੋਟਰ ਕਾਰਡ ਨੂੰ ਆਧਾਰ ਕਾਰਡ ਨਾਲ ਲਿੰਕ ਕਰਵਾਇਆ ਹੈ। ਇਸ ਨਾਲ ਜਿਨ੍ਹਾਂ ਦੇ ਵੋਟਰ ਕਾਰਡ ਤੇ ਉਮਰ ਗਲਤ ਸੀ, ਉਹ ਆਧਾਰ ਕਾਰਡ ਨਾਲ ਮੈਚ ਹੋ ਜਾਵੇਗੀ ਅਤੇ ਉਹਨਾਂ ਦੀ ਪੈਨਸ਼ਨ ਲੱਗਣ ਵਿੱਚ ਵੀ ਆ ਰਹੀ ਰੁਕਾਵਟ ਦੂਰ ਹੋ ਜਾਵੇਗੀ। ਜ਼ਮੀਨ ਵਪਾਰ ਦੇ ਨਿਯਮਾਂ ਵਿੱਚ ਢਿੱਲ। ਵਪਾਰੀਆਂ ਜਾਂ ਜ਼ਿਆਦਾ ਜ਼ਮੀਨ ਵਾਲੇ ਲੋਕਾਂ ਲਈ ਵੀ ਪੈਨਸ਼ਨ ਦੇ ਨਿਯਮ ਵਿੱਚ ਕੁਝ ਭਲਾਈ ਵਾਲੇ ਬਦਲਾਅ ਹੋਣ ਦੀ ਉਮੀਦ ਹੈ। ਪਿਛਲੇ 3-4 ਮਹੀਨਿਆਂ ਤੋਂ ਪੈਨਸ਼ਨ ਨਾ ਆਉਣ ਜਾਂ ਬੰਦ ਹੋਣ ਦਾ ਮੁੱਖ ਕਾਰਨ ਦਸਤਾਵੇਜ਼ਾਂ ਦਾ ਪੁਰਾਣਾ ਹੋਣਾ ਜਾਂ ਭਲਾਈ ਦਫ਼ਤਰ ਵਿੱਚ ਸਿਰਫ ਇੱਕ ਹੀ ਪ੍ਰੂਫ ਦਾ ਪਹੁੰਚਣਾ ਹੋਣਾ ਹੈ। ਪੈਨਸ਼ਨ ਬੰਦ ਹੋਣ ਦਾ ਜਾਂ ਰੁਕਣ ਦੀ ਸ਼ਰਤ ਵਿੱਚ ਭਲਾਈ ਦਫ਼ਤਰ ਵਿੱਚ ਤੁਰੰਤ ਇਹ ਦਸਤਾਵੇਜ਼ ਜਮ੍ਹਾਂ ਕਰਵਾਉਣ ਤਾਂ ਜੋ ਰੁਕੀ ਹੋਈ ਪੈਨਸ਼ਨ ਮਿਲ ਸਕੇ ਅਤੇ ਨਵੇਂ ਸਾਲ ਤੋਂ 2500 ਪੈਨਸ਼ਨ ਦਾ ਲਾਭ ਸ਼ੁਰੂ ਹੋ ਸਕੇ। Aadhaar card, PAN card, voter, bank passbook, pension ਵਾਲਾ ਸਰਟੀਫਿਕੇਟ, ਜੀਵਨ ਪ੍ਰਮਾਣ। ਹੁਣ ਗੱਲ ਕਰਦੇ ਹਾਂ ਜੀ ਜੀਵਨ ਪ੍ਰਮਾਣ ਸਰਟੀਫਿਕੇਟ ਬਣਾਉਣ ਦੀ ਪ੍ਰਕਿਰਿਆ। ਪੈਨਸ਼ਨ ਦਾ ਲਾਭ ਜਾਰੀ ਰੱਖਣ ਲਈ ਪੈਨਸ਼ਨ ਵਾਲਾ ਸਰਟੀਫਿਕੇਟ ਲਾਭ ਜੀਵਨ ਪ੍ਰਮਾਣ ਬਣਾਉਣਾ ਜ਼ਰੂਰੀ ਹੈ, ਜਿਸ ਲਈ ਤੁਸੀਂ ਖੁਦ ਇਹ ਤਰੀਕਾ ਅਪਣਾ ਸਕਦੇ ਹੋ। ਪਲੇ ਸਟੋਰ ਤੋਂ ਜੀਵਨ ਪ੍ਰਮਾਣ ਐਪ ਨੂੰ ਇੰਸਟਾਲ ਕਰੋ, ਆਧਾਰ ਕਾਰਡ ਨੰਬਰ, ਮੋਬਾਈਲ ਨੰਬਰ ਜਾਂ ਈਮੇਲ ਆਈਡੀ ਭਰੋ ਅਤੇ OTP ਰਾਹੀਂ ਲੌਗਇਨ ਕਰੋ। ਸਕਰੀਨ ਦੇ ਦੂਜੇ ਨੰਬਰ ਤੇ ਦਿੱਤੇ ਗਏ ਡੈਸ਼ਬੋਰਡ ਤੋਂ ਫੇਸ KYC ਦੀ ਆਪਸ਼ਨ ਚੁਣੋ। ਫੇਸ KYC ਲਈ ਆਧਾਰ ਫੇਸ RD ਐਪਲੀਕੇਸ਼ਨ ਇੰਸਟਾਲ ਕਰੋ ਅਤੇ ਸਾਰੀਆਂ ਲੋੜੀਂਦਾ ਅਨੁਮਤੀਆਂ ਦਿਓ। ਹੁਣ ਆਪਣੇ ਚਿਹਰੇ ਨੂੰ ਸਹੀ ਢੰਗ ਨਾਲ ਸਕੈਨ ਕਰੋ। ਇਸ ਪ੍ਰਕਿਰਿਆ ਰਾਹੀਂ ਤੁਹਾਡਾ ਜੀਵਨ ਪ੍ਰਮਾਣ ਸਰਟੀਫਿਕੇਟ ਬਣ ਜਾਵੇਗਾ ਅਤੇ ਰੁਕੀ ਹੋਈ ਪੈਨਸ਼ਨ ਦਾ ਲਾਭ ਜਾਰੀ ਹੋ ਜਾਵੇਗਾ। ਇਹ ਸੀਗੀ ਪੈਨਸ਼ਨ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਖਬਰ ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।